ਤਰਨਤਾਰਨ ਦੇ ਕਚਹਿਰੀ ਰੋਡ ਤੇ ਸਥਿਤ ਰਜਿੰਦਰ ਸ਼ਰਾਬ ਦੇ ਠੇਕੇ ਦੇ ਉੱਤੇ ਪਿਸਤੌਲ ਦੀ ਨੋਕ ਤੇ ਲੁੱਟ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਠੇਕੇ ਤੇ ਮੌਜੂਦ ਸੁਰਿੰਦਰ ਅਤੇ ਰਵਿੰਦਰ ਨੇ ਦੱਸਿਆ ਕਿ ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ, ਉਹਨਾਂ ਨੇ ਮੂੰਹ ਢੱਕੇ ਹੋਏ ਸੀ ਅਤੇ ਪਿਸਤੌਲ ਦੀ ਨੋਕ ਤੇ ਉੱਤੇ ਤਕਰੀਬਨ 18-19 ਹਜ਼ਾਰ ਰੁਪਏ ਦੀ ਨਕਦੀ ਲੈ ਕੇ ਉਹ ਫਰਾਰ ਹੋ ਗਏ। ਘਟਨਾ ਦੇ ਤੁਰੰਤ ਬਾਅਦ ਹੀ ਇਸ ਗੱਲ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਸੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਜੇ?
ਰਵਿੰਦਰ ਕੁਮਾਰ ਜੀ।
ਬਾਊ ਜੀ, ਕੀ ਗੱਲ ਹੋਈ ਠੇਕੇ ਤੇ?
ਠੇਕੇ ਤੇ ਅਸੀਂ ਤੇ ਬੈਠੇ ਆ, ਬੋਤਲ ਮੰਗੀ ਆ ਕੇ ਰੈਸਟੋਰੈਂਟ ਦੇ ਅੰਦਰ।
ਅੱਛਾ।
ਫਿਰ ਕਹਿੰਦੇ ਆਰਸੀ ਦੇ ਦਿਓ।
ਅੱਛਾ।
ਬੋਤਲ ਅਸੀਂ ਕੱਢਣ ਡਏ, ਇਹ ਫੜਾਉਣ ਡਿਆ ਤੇ ਉਹਨੂੰ ਨਾ ਪਿਸਤੌਲ ਖਾਤਾ, ਪੈਸੇ ਕੱਢੋ ਜਿੰਨੇ ਹੈਗੇ।
ਅੱਛਾ, ਕਿੰਨੇ ਕੁ ਪੈਸੇ ਲੁੱਟ ਕੇ ਲੈ ਗਏ ਆ?
18,000 18,500 ਹੈਗਾ ਜਿੰਨਾ ਕੁ ਹੈਗਾ, ਜਿੰਨਾ 17 ਬੱਧਾ ਪਿਆ ਸੀ, ਬਾਕੀ ਪਰਚੀਆਂ ਪੁਰਚੀਆਂ ਗੱਲੇ ਜੋ ਦੋ ਜਣੇ।
ਤੇ ਕਿੰਨੇ ਜਾਣੇ ਸੀ? ਮੂੰਹ ਸਿਰ ਬੰਨੇ ਸੀ?
ਆ ਬੰਨੇ।
ਹਥਿਆਰ ਹੈਗੇ ਸੀ ਕੋਲ?
ਪਿਸਤੌਲ ਸੀ।
ਤੇਰਾ?
ਮੇਰਾ ਨਾਮ ਸੁਰਿੰਦਰ ਕੁਮਾਰ।
ਕੀ ਗੱਲ ਹੋਈ ਆ?
ਠੇਕਾ ਲੁੱਟ ਕੇ ਲੈ ਗਏ।
ਤੁਹਾਡਾ ਕੀ ਨਾਂ ਆ?
ਸੁਰਿੰਦਰ ਕੁਮਾਰ।
ਤੇ ਕਿੰਨੇ ਕੁ ਪੈਸੇ ਲੁੱਟੇ ਆ?
ਪੈਸੇ 19,060 ਰੁਪਏ ਲੈ ਗਏ ਜੀ।
ਤੇ ਕਿੰਨੇ ਕੁ ਬੰਦੇ ਸੀ?
ਦੋ ਜਣੇ ਸੀ।
ਦੋ ਜਣੇ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ। ਮੈਂ ਬਾਹਰ ਨਿਕਲ ਕੇ ਰੌਲਾ ਪਾਇਆ, ਉੱਥੇ ਬੰਦਾ ਬੈਠਾ ਹੈ ਬਾਹਰ ਰੈਸਟੋਰੈਂਟ ਤੇ, ਉਹਨੇ ਮੇਰੀ ਆਵਾਜ਼ ਨਹੀਂ ਸੁਣੀ।
ਅੱਛਾ, ਮੂੰਹ ਸਿਰ ਬੰਨੇ ਸੀ ਕਿ?
ਮੂੰਹ ਬੱਧੇ।
ਮੂੰਹ ਬੰਨੇ ਸੀ?
ਹਾਂਜੀ।
ਕੀ ਇਹ ਹਥਿਆਰ ਹਥਿਊਰ ਹੈਗੇ ਸੀ ਉਹਨਾਂ ਕੋਲ ਕੋਈ?
ਹਥਿਆਰ ਸਰ ਜੀ, ਇੱਕ ਪਿਸਤੌਲ ਸੀ।
ਇੱਕ ਪਿਸਤੌਲ ਸੀ?
ਹਾਂਜੀ।
ਤੇ ਅੰਦਰ ਠੇਕੇ 'ਚ ਕਿੰਨੇ ਜਣੇ ਵੜੇ ਆ?
ਠੇਕੇ 'ਚ ਦੋ ਹੀ ਜਣੇ ਆਏ ਤੇ ਦੋ ਹੀ ਜਣੇ ਵੜੇ ਜੀ।
ਮੂੰਹ ਸਿਰ ਬੰਨੇ ਹੋਏ ਹਨ?
ਹਾਂਜੀ।
ਪਛਾਣ 'ਚ ਨਹੀਂ ਆਏ ਕੌਣ ਸੀ?
ਪਛਾਣ ਚ ਨਹੀਂ ਆਏ।
ਸਰ, ਕੀ ਨਾਂ ਜੀ ਆਪਣਾ?
ਐਸਆਈ ਕੁਲਬੀਰ ਸਿੰਘ, ਥਾਣਾ ਸਿਟੀ।
ਸਰ, ਜਿਹੜਾ ਅੱਜ ਪੰਪ ਦੂਜਾ ਠੇਕੇ ਲੁੱਟਣ ਦੀ ਖਬਰ ਆਈ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮਾਮਲਾ ਆਇਆ ਹੁਣ ਤੱਕ ਸਾਹਮਣੇ?
ਮਾਮਲਾ ਆ ਕੇ ਵੇਖਿਆ ਜੀ, ਇਹਨਾਂ ਦਾ ਗੇਟ ਖੁੱਲ੍ਹਾ ਸੀ। ਜੋ ਇਹ ਕਰਿੰਦੇ ਨੂੰ ਪੁੱਛਿਆ ਕਿ ਗੇਟ ਕਿਉਂ ਖੁੱਲ੍ਹਾ, ਇਹਨੇ ਕਿਹਾ ਬੰਦ ਨਹੀਂ ਕੀਤਾ ਗੇਟ। ਜੋ ਇਹਨਾਂ ਦੀ ਲੁੱਟ ਹੋਈ, ਉਹਦੇ ਬਾਰੇ ਵੀ ਸਪਸ਼ਟੀਕਰਨ ਨਹੀਂ ਦੇ ਸਕਦੇ।
ਅੱਛਾ ਜੀ।
ਜੋ ਮਾਮਲਾ ਸ਼ੱਕੀ ਲੱਗਦਾ, ਸਵੇਰੇ ਤਸਦੀਕ ਕਰਕੇ ਮੁੱਖ ਅਫਸਰ ਸਾਹਿਬ ਦੇ ਨੌਲੇਜ 'ਚ ਲਿਆ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਕੋਈ ਲੁੱਟ ਖੋਹ ਦੀ ਜਿਵੇਂ ਕਿਹਾ ਪੈਸੇ ਲੁੱਟੇ ਗਏ ਇੱਥੋਂ, ਕੋਈ ਹੁਣ ਤੱਕ ਆਇਆ ਸਾਹਮਣੇ ਦੇ ਵਿੱਚ ਅਜੇ ਤੱਕ?
ਅਜੇ ਕੋਈ ਨਹੀਂ ਆਇਆ ਜੀ, ਤਸਦੀਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ, ਕੈਮਰੇ ਚੈੱਕ ਕਰ ਰਹੇ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।